ਟਰੱਕ ਡਰਾਈਵਰਾਂ ਅਤੇ ਅਨਾਜ ਮੰਡੀ ਦੇ ਠੇਕੇਦਾਰਾਂ ਵਿਚਾਲੇ ਪਾਰਕਿੰਗ ਦੀ ਪਰਚੀ ਨੂੰ ਲੈ ਕੇ ਮਸਲਾ ਭਖਦਾ ਜਾ ਰਿਹਾ ਹੈ। ਟਰੱਕ ਡਰਾਈਵਰਾਂ ਦਾ ਇਲਜ਼ਾਮ ਹੈ ਕਿ ਠੇਕੇ ਦੀ ਪਰਚੀ ਦੇ ਨਾਂ ਤੇ ਗੁੰਡਾ ਟੈਕਸ ਵਸੂਲਿਆ ਜਾ ਰਿਹਾ ਹੈ। ਜੇ ਕੋਈ ਪਰਚੀ ਨਹੀਂ ਕਟਵਾਉਂਦਾ ਤਾਂ ਉਹਨਾਂ ਨੂੰ ਮਾਰਿਆ ਕੁੱਟਿਆ ਜਾਂਦਾ ਹੈ। ਟਰੱਕ ਡਰਾਈਵਰਾਂ ਨੇ ਮੰਗ ਕੀਤੀ ਹੈ ਕਿ ਠੇਕੇਦਾਰਾਂ ਦੀ ਇਸ ਧੱਕੇਸ਼ਾਹੀ ਨੂੰ ਜਲਦ ਤੋਂ ਜਲਦ ਰੋਕਿਆ ਜਾਵੇ।
ਮੇਰਾ ਨਾਮ ਸੁਰਿੰਦਰ ਸਿੰਘ ਜੀ। ਅਸੀਂ ਢੋਆ ਢੁਆਈ ਦਾ ਕੰਮ ਕਰਦੇ ਹਾਂ। ਗੱਡੀ ਇੱਕ 10 ਦੀ ਗੱਡੀ ਸਾਡੇ ਕੋਲ, 80 ਰੁਪਏ ਪਰਚੀ ਆ। ਇਹ ਧੱਕੇ ਨਾਲ 200 ਦੀ ਪਰਚੀ ਕੱਟਦੀ ਆ।
ਕੌਣ?
ਇਹ ਮਨਜੀਤ ਸਿੰਘ। ਤੇ ਪਰਸੋਂ ਮੈਂ ਗੱਡੀ ਲੈ ਕੇ ਆਇਆ ਵਾਂ ਤੇ ਮੇਰੇ ਮਗਰ ਆ ਕੇ ਇਹਨੇ ਮੇਰੀ ਗੱਡੀ ਦੀ ਹਵਾ ਕੱਢੀ ਹੈ, ਨਾਲੇ ਮੇਰੇ ਵੀਰ ਬਾਈ ਬੱਟੇ ਬੱਟ ਤੋੜੇ ਆ।
ਕਿਹੜੀ ਗੱਲੋਂ ਹਵਾ ਕੱਢੀ?
ਕਹਿੰਦਾ ਪਰਚੀ ਕਟਾਓ, 200 ਰੁਪਏ ਪਰਚੀ ਕਟਾਓ। ਮੈਂ ਪਰਚੀ ਨਹੀਂ ਕਟਾਈ। ਇਹ ਦੋਵੇਂ ਪਿਓ ਪੁੱਤ ਆ ਕੇ ਮੈਨੂੰ ਇਹਦੇ ਹੱਥੀਂ ਪੈ ਗਏ। ਦੋਵੇਂ ਪਿਓ ਪੁੱਤ ਆ ਕੇ ਮੇਰੀ ਹਵੇ ਟਾਇਰ ਅਗਲੀ ਹਵਾ ਕੱਢੀ ਆ ਜੀ, ਇੱਕ ਨਿਕਲੀ ਹਵਾ, ਉਹਦੀ ਵੀਡੀਓ ਬਣੀ ਆ। ਤੇ ਮੇਰੇ ਬਟਨ ਵੀ ਤੋੜੇ ਇਹਨਾਂ ਨੇ ਤੇ ਮੈਨੂੰ ਗਾਲਾਂ ਗੁਲਾਂ ਵੀ ਕੱਢੀਆਂ ਇਹਨਾਂ ਨੇ।
ਕੰਪਲੇਂਟ ਕੀਤੀ ਤੁਸੀਂ ਉਹਦੀ?
ਨਹੀਂ, ਕੰਪਲੇਨ ਨਹੀਂ ਕੀਤੀ। ਮੈਂ ਬੰਦੇ ਮੈਂ ਕੀਤੀ ਗੱਲ ਬੰਦਿਆਂ ਨਾਲ, ਬੰਦਿਆਂ ਦੇ ਨਹੀਂ ਆ ਬਹਿ ਕੇ ਫੈਸਲਾ ਕਰ ਲੈਂਦੇ ਆ, ਸਲਾਹ ਕਰਕੇ ਫੇਰ ਬਾਅਦ ਚ ਕਰਾਂਗੇ ਫਿਰ।
ਕੀ ਚਾਹੁੰਦੇ ਹੋ?
ਆਈ ਇਹਨੇ ਫੈਸਲਾ ਚਾਹੀਦਾ ਕਿ ਅਸੀਂ ਮਾੜੇ ਬੰਦੇ ਆ, ਗਰੀਬ ਬੰਦੇ ਆ। ਮੇਰਾ ਅੱਜ ਹੱਥੀਂ ਕੱਲੇ ਹੱਥੀਂ ਪੈ ਗਿਆ, ਕੱਲ ਹੋਰ ਵੀ ਗੱਲ ਹੋ ਸਕਦਾ ਕੋਈ। ਤੇ ਮੈਂ ਉਹ ਗੱਲ ਨਹੀਂ ਕੀਤੀ ਅਸੀਂ।
ਕੰਮ ਕਰ।
ਮੇਰਾ ਜੋਤ ਸਿੰਘ ਨਾਮ ਹੈ। ਦਾਣਾ ਮੰਡੀ 'ਚ ਆਪਣੀਆਂ ਗੱਡੀਆਂ ਕੰਮ ਕਰਦੀਆਂ, ਇੱਥੇ ਢੋਆ ਢੋਆਈ ਜਾਂਦੀਆਂ ਆੜਤੀਆਂ ਦੇ, ਮਤਲਬ ਲਾਈ ਦੀਆਂ ਗੱਡੀਆਂ ਇੱਥੇ ਦੁਕਾਨਾਂ ਤੇ। 200 ਰੁਪਈਆ ਪਰਚੀ ਨਜਾਇਜ਼ ਲੈਂਦੇ ਆ। 80 ਰੁਪਈਏ ਦਾ ਸਰਕਾਰੀ ਰੇਟ ਆ।
ਕਿਹੜੀ ਗੱਡੀ?
10 ਚੱਕੀ ਦਾ ਗੱਡੀ ਦਾ ਕਾਨੂੰਨ ਤੌਰ ਤੇ 80 ਰੁਪਈਏ ਆ ਪਰਚੀ। ਸਾਡੇ ਕੋਲ ਲਿਸਟ ਵੀ ਹੈਗੀ ਆ ਜਿਹਦੇ ਵਿੱਚ 80 ਰੁਪਈਏ ਰੇਟ ਆ ਤੇ 200 ਰੁਪਈਆ ਲਿਆ ਜਾਂਦਾ। ਉਹਦੀ ਵੀ ਸਾਡੇ ਕੋਲ ਪਰਚੀ ਹੈਗੀ ਆ। ਇਹਦਾ ਕੋਈ ਮਤਲਬ ਮਸਲਾ ਹੱਲ ਹੋਣਾ ਚਾਹੀਦਾ।
ਤੇ ਕਿੰਨੇ ਚਿਰ ਤੋਂ ਚੱਲਦਾ ਸਰ?
ਇਹ ਘੱਟੋ ਘੱਟ ਇਹ 3-4 ਸਾਲ ਹੋ ਗਏ ਜੀ ਇਹ ਕੰਮ। ਬੜੀਆਂ ਕੰਪਲੇਂਟਾਂ ਆਈਆਂ, ਕੋਈ ਇਹਦੀ ਸੁਣਵਾਈ ਨਹੀਂ ਹੈਗੀ ਜੇ। ਇਹਦਾ ਕੋਈ ਮਸਲਾ ਹੱਲ ਹੋਣਾ ਚਾਹੀਦਾ। ਖਾਲੀ ਗੱਡੀਆਂ ਦੀ ਪਰਚੀ ਮੰਗਣ ਡਿਆ, ਕਿੱਥੇ ਖਿਲਾਰੀਏ ਦੱਸੋ? ਕੋਈ ਪਾਰਕਿੰਗ ਨਹੀਂ, ਕੋਈ ਨਹੀਂ ਲੈਣਾ ਨਹੀਂ, ਕੋਈ ਦੇਣਾ ਨਹੀਂ।
ਪਹਿਲਾਂ ਕੋਈ ਇਦਾਂ ਦੇ ਇਹਨਾਂ ਦਾ ਪਰੇਸ਼ਾਨੀ ਦਾ ਕੋਈ ਹਾਨੀ ਸੀਗੀ। ਅਜੋਂ ਦਾ ਫੌਜੀ ਕੋ ਮਨਜੀਤ ਸਿੰਘ ਕੋ ਟੈਂਡਰ ਆਇਆ ਹੈ, ਉਦੋਂ ਦਾ ਸਾਨੂੰ ਤੰਗ ਕਰਦਾ ਪਿਆ। ਖਾਲੀ ਗੱਡੀਆਂ ਦੀ ਕਦੀ ਨਾ ਹੀ ਪਰਚੀ ਦਿੱਤੀ ਅੰਦਰ ਲਾਉਣ ਦੀ। ਸਾਡੇ ਬਜ਼ੁਰਗ ਵੀ ਇਸੇ ਮੰਡੀ 'ਚ ਕੰਮ ਕਰਦੇ ਰਹੇ ਨੇ ਤੇ ਕੋਈ ਇਦਾਂ ਦੀ ਕੋਈ ਮੁਸ਼ਕਲ ਨਹੀਂ ਆਈ। ਜਦੋਂ ਦਾ ਟੈਂਡਰ ਇਹਦੇ ਹੱਥ 'ਚ ਆਇਆ ਹੈ, ਇਹ ਸਾਨੂੰ ਬਹੁਤ ਤੰਗ ਕਰਦਾ ਹੈ, ਖਾਲੀ ਗੱਡੀਆਂ ਨੂੰ ਅੰਦਰ ਲਾਉਣ ਤੋਂ ਡਰਾਈਵਰਾਂ ਨੂੰ ਕੁੱਟਮਾਰ ਕਰਦਾ ਹੈ। ਹੁਣ ਸਾਡੇ ਪਿਓ ਸਮਾਨ ਸਾਡੇ ਡਰਾਈਵਰ ਭਾਈਚਾਰਾ ਵਿੱਚ ਹੈਗੇ ਨੇ, ਉਹਨਾਂ ਦੇ ਕੱਲ ਪਰਸੋਂ ਨੇ ਹੱਥ ਬਟਨ ਤੋੜੇ, ਕਮੀਜ਼ ਪਾੜੀ ਹੈ, ਮਾਰਨ ਦੀ ਧਮਕੀ ਦਿੱਤੀ ਹੈ ਜੀ। ਟਾਇਰਾਂ ਦੀਆਂ ਹਵਾਵਾਂ ਵੀ ਕੱਢਦਾ ਦੁਕਾਨਾਂ ਤੇ ਆ ਕੇ ਖਲੋਤੀ ਗੱਡੀਆਂ ਦੀ।
ਤੁਹਾਡੇ ਕੋਲ ਕਿਹੜੀ ਗੱਡੀ?
ਸਾਡੇ ਕੋਲ 10 ਟਾਇਰੀ ਗੱਡੀ ਹੈ ਜੀ।
ਕਿੰਨੀ ਪਰਚੀ?
ਪਰਚੀ ਉਦਾਂ ਕਾਨੂੰਨੀ ਤੌਰ ਤੇ ਪਰਚੀ 80 ਰੁਪਏ, ਇਹ ਧੱਕੇ ਨਾਲ ਸਾਡੇ ਕੋਲ 200 ਲੈਂਦਾ ਹੈ। ਅਸੀਂ ਬੜੀ ਵਾਰੀ ਕੰਪਲੇਂਟ ਕੀਤੀ ਪਰ ਸਾਡੀ ਕੋਈ ਸੁਣਵਾਈ ਨਹੀਂ ਹੋਈ। ਠੇਕੇਦਾਰ ਇਹਦੀ ਵਾਈਫ ਆ ਜੀ। ਇਹਨੇ ਪਿਛਲੀ ਵਾਰੀ ਜੋ ਫਾਇਰ ਕੀਤਾ ਸੀ, ਜ਼ਮਾਨਤੀ ਆਇਆ ਹੋਇਆ ਹੈ, ਉਹਦੇ ਕਰਕੇ ਠੇਕਾ ਤੇ ਇਹਨੂੰ ਮਿਲਣਾ ਨਹੀਂ। ਇਹਨੇ ਆਪਣੀ ਵਾਈਫ ਦੇ ਨਾਂ ਤੇ ਲਿਆ ਹੈ ਤੇ ਧੱਕਾ ਨਾਲ ਗੁੰਡਾਗਰਦੀ ਨਾਲ ਪਰਚੀ ਵੱਧ ਲੈਂਦਾ ਜੀ।
ਡਰਾਈਵਰਾਂ ਦੇ ਇਹਨਾਂ ਇਲਜ਼ਾਮਾਂ ਨੂੰ ਲੈ ਕੇ ਠੇਕੇਦਾਰਾਂ ਨੇ ਆਪਣਾ ਤਰਕ ਦਿੱਤਾ ਹੈ। ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਵੱਲੋਂ ਕੋਈ ਵੀ ਨਾਜਾਇਜ਼ ਵਸੂਲੀ ਨਹੀਂ ਕੀਤੀ ਜਾ ਰਹੀ।
ਮੇਰੀ ਮਿਸਿਸ ਠੇਕੇਦਾਰ ਆ, ਉਹਨਾਂ ਦੇ ਨਾਂ ਤੇ ਟੈਂਡਰ ਆ, ਮੈਂ ਟੈਂਡਰ ਚਲਾ ਰਿਹਾ।
ਇੱਥੇ ਕੋਈ
ਮੈਂ ਸਰ ਇੱਕ ਪਰਚੀ ਲੈਣਾ, ਚਾਹੇ ਗੱਡੀ 4 ਦਿਨ ਖਾਲੀ ਹੋਏ, ਚਾਹੇ 4 ਦਿਨ ਦੇ ਬਾਅਦ ਖਾਲੀ ਹੋਏ, ਚਾਹੇ 2 ਦਿਨ ਬਾਅਦ ਹੋ ਜੇ, ਮੈਂ ਇੱਕ ਪਰਚੀ ਲੈਣਾ, ਡੇਲੀ ਪਰਚੀ ਨਹੀਂ ਕੱਟਦਾ। ਮੇਰੀ ਜੋ ਪਰਚੀ ਹੈ, ਯੂਜ਼ਰ ਚਾਰਜਰ ਨਾਂ ਤੇ ਮੇਰਾ ਟੈਂਡਰ ਆ। ਖਾਲੀ ਗੱਡੀ ਅੰਦਰ ਆਉਂਦੀ ਆ, ਮੈਂ ਖਾਲੀ ਗੱਡੀ ਦੀ ਪਰਚੀ ਲੈਣ ਦਾ ਹੱਕਦਾਰ ਆ। 40-50 ਗੱਡੀਆਂ ਅੰਦਰ ਖਾਲੀ ਖੜੀਆਂ, ਜਿਨ੍ਹਾਂ ਕੋਲ ਕੋਈ ਘਰ ਪਾਰਕਿੰਗ ਨਹੀਂ ਹੈ। ਉਹ ਹੁਣ ਗੁੰਡਾਗਰਦੀ ਦਿਖਾ ਰਹੇ ਆ, ਇੱਥੇ ਗੁੰਡਾਗਰਦੀ ਦਿਖਾ ਰਹੇ ਆ। ਉਹਨਾਂ ਨੂੰ ਪਹਿਲੀਆਂ ਗੰਦੀਆਂ ਆਦਤਾਂ ਪਈਆਂ ਨੇ ਗੱਡੀਆਂ ਲਾਉਣ ਦੀਆਂ। ਉਹ ਆੜ੍ਹਤੀ ਆ ਤਿੰਨ ਚਾਰ ਜਿਹੜੇ ਆਪਣੇ ਫੜ ਜੋ ਜ਼ਿਮੀਂਦਾਰ ਦਾ ਵਾ, ਇਹਨਾਂ ਦੀਆਂ ਦੁਕਾਨਾਂ ਨੇ, ਇਹ ਦੁਕਾਨ ਦੀ ਰਜਿਸਟਰੀ ਆ, ਫੜ ਕਿਸੇ ਦਾ ਨਹੀਂ ਆ। ਫੜ ਮਾਰਕੀਟ ਕਮੇਟੀ ਦਿੰਦੀ ਆ ਜਿੰਸ ਵਾਸਤੇ ਜ਼ਿਮੀਂਦਾਰ ਨੂੰ ਕਿ ਤੁਸੀਂ ਆਪਣੀ ਜਿੰਸ ਲਿਆ ਕੇ ਇੱਥੇ ਵੇਚ ਸਕਦੇ ਜੇ। ਮਾਰਕੀਟ ਕਮੇਟੀ ਇਹਨਾਂ ਨੂੰ ਦੇ ਦਿੰਦੀ ਆ ਦੁਕਾਨਦਾਰਾਂ ਨੂੰ ਕਿ ਇਹ ਫੜ ਤੁਹਾਡਾ, ਇਹ ਫੜ ਤੁਹਾਡਾ, ਜੋ ਵੀ ਤੁਹਾਡੇ ਇਹ ਜ਼ਿਮੀਂਦਾਰ ਆ ਉਹਨਾਂ ਦੀ ਜਿੰਸ ਤੁਸੀਂ ਇੱਥੇ ਲਵਾਉਣੀ ਆ। ਬਾਕੀ ਜੋ ਇਹ ਗੱਡੀਆਂ ਦੇ ਡਰਾਈਵਰ ਆ, ਜੋ ਮਾਲਕ ਆ, ਇਹਨਾਂ ਨੂੰ ਪੁਰਾਣੀਆਂ ਆਦਤਾਂ ਪਈਆਂ ਨੇ ਕਿ ਗੱਡੀਆਂ ਲਾ ਜਾਂਦੇ ਆ ਮੰਡੀ ਦੇ ਅੰਦਰ ਤੇ ਘਰਾਂ ਨੂੰ ਚੱਲ ਜਾਂਦੇ ਆ, ਕਿਸੇ ਕੋ ਘਰ ਪਾਰਕਿੰਗ ਨਹੀਂ ਆ। ਹੁਣ ਯੂਜ਼ਰ ਚਾਰਜਰ ਦੇ ਨਾਂ ਤੇ ਮੇਰਾ ਟੈਂਡਰ ਆ, ਮੈਂ ਇਹਨਾਂ ਕੋਲ ਪਰਚੀ ਮੰਗਦਾ ਕਿ ਜੋ ਵੀ 80 ਰੁਪਏ 100 ਰੁਪਏ ਡੇਲੀ ਦੀ ਮੈਨੂੰ ਪਰਚੀ ਦਿਓ। ਯਾਨੀ ਕਿ 80 ਰੁਪਏ 10 ਟੈਰੀ ਦੀ ਪਰਚੀ ਆ ਤੇ 2400 ਰੁਪਈਆ ਮਹੀਨੇ ਦਾ ਬਣਦਾ। 9 ਮਹੀਨੇ ਇਹ ਗੱਡੀਆਂ ਖਾਲੀ ਲਾਉਂਦੇ ਆ, ਤਕਰੀਬਨ 22,000 ਰੁਪਈਆ ਬਣਦਾ ਜੀ। ਹਾਂਜੀ, ਉਹਦੇ ਤੋਂ ਹੁਣ ਇਹ ਖਫਾ ਹੋ ਕੇ ਮੇਰੇ ਤੇ ਆਰੋਪ ਲਾ ਰਹੇ ਆ। ਹਾਂਜੀ, ਜੋ ਕਿ ਮੈਂ ਸਹੀ ਕੰਮ ਕਰ ਰਿਹਾ, ਇਹ ਮੈਨੂੰ ਕਰਨ ਨਹੀਂ ਦੇਣ ਦੇ। ਕੁਛ ਵਿੱਚੋਂ ਆੜ੍ਹਤੀ ਨੇ ਤੇ ਕੁਛ ਵਿੱਚੋਂ ਡਰਾਈਵਰ ਨੇ ਜਿਹੜੇ ਮੈਨੂੰ ਧਮਕੀਆਂ ਵੀ ਦਿੰਦੇ ਆ ਕਿ ਤੂੰ ਸਾਡੀ ਪਰਚੀ ਕੱਟੇਗਾ ਤੇ ਤੇਰੇ ਨਾਲ ਉਹ ਕਰ ਲਾਂਗੇ, ਜੀ ਕਰ ਲਾਂਗੇ। ਸਰ, ਮੈਂ 80 ਲੱਖ ਰੁਪਈਆ Punjab ਗੌਰਮੈਂਟ ਨੂੰ ਦਿੱਤਾ ਤੇ ਮੈਂ ਇਹਨਾਂ ਗੱਡੀਆਂ ਦੀ ਪਰਚੀ ਕੱਟ ਕੇ ਹੀ ਗੌਰਮੈਂਟ ਨੂੰ ਪੈਸੇ ਦੇਣੇ ਆ, ਮੈਂ ਆਪਣੇ ਘਰੋਂ ਤੇ ਪੈਸੇ ਨਹੀਂ ਦੇਣੇ। ਇਹ ਜੋ ਵੀ ਆ ਡੀਐਨਟੀ ਆ, ਮੈਂ ਤੁਹਾਨੂੰ ਦੇ ਦਿੰਨਾ। ਡੀਐਨਟੀ ਆ, ਉਹਦੇ ਵਿੱਚ ਬਕਾਇਦਾ ਲਿਖਿਆ ਹੋਇਆ ਕਿ ਜੇ ਮੰਨ ਲਓ ਇਹਦੇ ਅੰਦਰ ਮੰਡੀ ਦੇ ਅੰਦਰ ਕੋਈ ਮੇਲਾ ਲੱਗਦਾ ਜਾਂ ਕੋਈ ਜਿਣਸ ਵੀ ਲੱਗਦੀ ਆ ਗੌਰਮੈਂਟ ਦੀ, ਤੇ ਉਹਦਾ ਜੋ ਵੀ ਚਾਰਜ ਲੈਣ ਦਾ ਹੱਕਦਾਰ ਠੇਕੇਦਾਰ ਹੈਗਾ, ਉਹਦੇ ਵਿੱਚ ਲਿਖਤੀ ਰਿਟਨ ਆ। ਤੇ ਜੋ ਇਹ ਮੇਰੇ ਤੇ ਆਰੋਪ ਲਾ ਰਿਹਾ ਬੇਬੁਨਿਆਦ ਆ। ਇਹ ਵੱਲੋਂ ਕੰਪਲੇਂਟ ਐਸਡੀਐਮ ਸਾਹਿਬ ਨੂੰ ਦਿੱਤੀ ਆ ਬਾਈ ਡਾਕ, ਤੇ ਸੈਕਟਰੀ ਸਾਹਿਬ ਨੂੰ ਦਿੱਤੀ ਆ, ਡੀਐਮਓ ਗੁਰਦਾਸਪੁਰ ਨੂੰ ਦਿੱਤੀ ਆ ਕਿ ਇਹ ਮੈਨੂੰ ਪੈਸਾ ਨਹੀਂ ਦੇ ਰਹੇ, ਮੈਂ ਪੈਸਾ ਆਪਣੇ ਘਰੋਂ ਲਿਆ ਕੇ ਨਹੀਂ ਦੇਣਾ। ਇਹ ਜੇ ਮੰਨ ਲਓ 80 ਰੁਪਏ ਦੀ 10 ਚੱਕੀ ਦੀ ਪਰਚੀ ਆ ਤੇ ਮੰਡੀ ਦੇ ਅੰਦਰ ਹੋਣਾ ਚਾਹੀਦਾ ਕੰਡਾ, ਇਹ ਜਿੰਨੀ ਵਾਰਾਂ ਵੀ ਅੰਦਰੋਂ ਬਾਹਰ ਜਾਏਗੀ ਗੱਡੀ, ਮੈਂ ਉਹ ਪਰਚੀ ਲੈਣ ਦਾ ਹੱਕਦਾਰ ਹਾਂ। ਜਦੋਂ ਗੱਡੀ ਮੰਡੀ ਦੇ ਗੇਟ ਤੋਂ ਬਾਹਰ ਚੱਲ ਜਾਂਦੀ ਆ ਤੇ ਦੁਬਾਰਾ ਅੰਦਰ ਆਉਂਦੀ ਆ, ਮੈਂ ਐਂਟਰੀ ਫੀਸ ਲੈਣ ਦਾ ਹੱਕਦਾਰ ਹਾਂ।
ਅਨਾਜ ਮੰਡੀ ਵਿੱਚ ਉੱਠੇ ਇਸ ਵਿਵਾਦ ਨੂੰ ਜਲਦ ਤੋਂ ਜਲਦ ਸੁਲਝਾਉਣ ਦੀ ਲੋੜ ਹੈ, ਨਹੀਂ ਤਾਂ ਟਰੱਕ ਡਰਾਈਵਰਾਂ ਤੇ ਠੇਕੇਦਾਰਾਂ ਵਿਚਾਲੇ ਤਲਖੀ ਵੱਧਦੀ ਜਾਵੇਗੀ।